ਲਓ ਵੀ ਸੱਜਣੋ, ਜਿਹਨੇ 3 ਤੋਂ ਲੈ ਕੇ 6 ਲੱਖ ਰੁਪਏ ਤੱਕ ਦਾ ਟਰੈਕਟਰ ਤੇ ਲਾਉਣੇ ਐ, ਤੇ ਆਹ ਵੀਡੀਓ ਸਾਰੀ ਦੇਖ ਲਓ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਊਗਾ। ਤੇ ਬਾਕੀ ਦੀ ਜਿਹੜੀ ਡਿਟੇਲ ਹੈ ਉਹ ਆਪਾਂ ਲੈਨੇ ਆ ਨਾਲ ਆਪਣਾ ਭਰਾ ਕਾਕਨੇ। ਕੀ ਹਾਲ ਚਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ?
ਠੀਕ ਠਾਕ ਆ।
ਕਿੰਨੇ ਟਰੈਕਟਰ ਲੈ ਕੇ ਆਏ ਅੱਜ?
ਛੇ ਕੁ ਟਰੈਕਟਰ ਆ।
6 ਟਰੈਕਟਰ ਹੈ।
ਹਾਂਜੀ, ਵੀਡੀਓ ਨੂੰ ਧਿਆਨ ਨਾਲ ਵੇਖ ਲਿਓ।
ਹਾਂ, ਸਾਰੀ
3 ਤੋਂ ਲੈ ਕੇ 6 ਤਾਈਂ ਵਧੀਆ ਟਰੈਕਟਰ ਦਿਖਾਵਾਂਗੇ। ਵੀਡੀਓ ਨੂੰ ਦੇਖ ਕੇ ਧਿਆਨ ਨਾਲ ਫੇਰ ਸੰਪਰਕ ਕਰਿਓ।
ਫੇਰ ਸੰਪਰਕ ਕਰਿਓ, ਸਹੀ ਗੱਲ ਹੈ। ਤੇ ਆਪਾਂ ਸ਼ੁਰੂ ਇਹ ਤੋਂ ਕਰਦੇ ਹਾਂ, ਇਹਦੀ ਦੇ ਡਿਟੇਲ, ਕੀ ਖਾਸੀਅਤ ਹੈ, ਕਿਵੇਂ ਹੈ ਇਹ?
2014 ਮਾਡਲ ਆ। 450 ਏਸ, ਚਾਰ ਸਿਲੰਡਰ ਚ ਆ ਬਈ ਇਹ। ਹਾਂਜੀ। ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ ਆ ਜੀ।
ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ।
ਅਗਲੇ ਟਾਇਰ ਨਾਲ ਦੇ ਆ, ਪਿਛਲੇ ਨਵੇਂ ਪਾਤੇ ਜੀ JK।
ਅਗਲੇ ਨਾਲ ਦੇ ਆ ਗਏ, ਪਿਛਲੇ ਨਵੇਂ ਪਾਤੇ JK ਦੇ ਹੈ।
ਹਾਂਜੀ।
ਅੱਛਾ, ਤੇ ਰੰਗ ਪੇਂਟ ਕੰਨੀਓ ਕਿਵੇਂ ਹੈਗਾ?
ਰੰਗ ਪੇਂਟ ਦਾ ਓਰੀਜਨਲ ਆ। ਪੂਰਾ ਚੰਗਾ ਟਰੈਕਟਰ ਆ ਜੀ।
ਚੰਗਾ ਗੇਅਰ ਇੰਜਨ ਕੰਨੀਓ ਵੀ?
ਇੰਜਣ ਗੇਅਰ ਦਾ ਫੁੱਲ ਚੰਗਾ, ਜਮਾ ਸੀਟੀਆਂ ਮਾਰਦਾ ਜੀ।
ਅੱਛਾ, ਜਮਾ ਵਧੀਆ ਓਕੇ ਹੈ, ਹੈਂ?
ਹਾਂ।
ਨੰਬਰ ਕਿੱਥੋਂ ਦਾ ਆ ਗਿਆ ਇਹਦਾ?
ਨੰਬਰ ਹਰਿਆਣਾ ਆ ਗਿਆ, NOC ਮਿਲ ਜੂ।
NOC ਮਿਲ ਜੂ, ਚਾਹੇ ਉਹ ਪੰਜਾਬ ਦੇ ਨੇ ਲੈਣਾ, ਚਾਹੇ ਰਾਜਸਥਾਨ ਦੇ ਨੇ ਲੈ ਲੈਣਾ, ਹਨਾ?
ਹਾਂਜੀ।
ਬਾਕੀ ਮਗਰਾੜਾਂ ਦੀ ਕੰਡੀਸ਼ਨ ਆ, ਤੁਸੀਂ ਇੱਕ ਵਾਰ ਚੈੱਕ ਕਰ ਲਓ। ਗੇਅਰ ਇੰਜਨ ਦੀ ਫੁੱਲ ਤਸੱਲੀ ਆ। ਕਾਗਜ਼ ਪੱਤਰਾਂ ਦੀ ਤਾਂ ਗੱਲ ਕਰਨ ਦੀ ਲੋੜ ਹੀ ਨਹੀਂ ਹੁੰਦੀ। ਉਹਦਾ ਰੀਜਨ ਇਹ ਹੁੰਦਾ ਹੈ ਵੀ ਕਾਗਜ਼ ਪੱਤਰਾਂ ਦਾ ਵਪਾਰੀ ਆਪ ਖੁਦ ਦੇਖ ਕੇ ਚੰਗਾ ਟਰੈਕਟਰ ਲੈਂਦਾ ਹੈ, ਹਨਾ? ਤੇ ਉਸ ਤੋਂ ਅੱਗੇ ਡਿਮਾਂਡ ਇਹਦੀ ਹੈਗੀ ਹੈ 3 ਲੱਖ ਕਿੰਨੀ, 5000?
3 ਲੱਖ 5000 ਰੇਟ ਆ।
5000। ਤੇ ਫਿਰ ਕਿੱਥੋਂ ਤੱਕ ਹੋ ਜਾਊਗਾ?
2 ਲੱਖ ਤੇ 80,000 ਦਾ ਟਰੈਕਟਰ ਦੇ ਦਿਆਂਗੇ, ਛੋਟਾ ਹੀ ਰੇਟ ਆ ਬਸ।
2,80,000 ਦਾ। ਬੁਲਾਇਆ ਤੂੰ ਮੈਥੋਂ ਵੀਡੀਓ 3 ਤੋਂ ਸ਼ੁਰੂ ਕਰਾਇਆ ਸੀ ਤੇ 3 ਤੋਂ ਥੱਲੇ ਕਰਤਾ ਇਹ।
ਹਾਂ,
3 ਤੋਂ ਥੱਲੇ ਕਰਤਾ। ਤੇ ਉਸ ਤੋਂ ਅੱਗੇ ਆ 744 XT।
2021 model ਆ। ਹਰਿਆਣਾ ਨੰਬਰ ਆ।
ਅੱਛਾ।
ਨਾਲ ਦੇ ਟਾਇਰ 85 ਪੈਸੇ ਆ ਢਿੱਲੋਂ।
ਨਾਲ ਦੇ ਟਾਇਰ 85 ਪੈਸੇ ਹੀ ਆ ਗਏ ਨਾਲ ਦੇ ਹੈ।
ਹਾਂ, 1492 ਘੰਟੇ ਚੱਲਿਆ ਵਿਆ।
1492 ਘੰਟੇ ਚੱਲਿਆ, Reverse PTO, double clutch, double distributor। ਬਾਕੀ ਕਹਿੰਦੇ ਹੀ 744 ਆ, ਮੁਕਾਬਲਾ ਤਾਂ 855 ਦਾ ਵੀ ਕਰਦਾ
855 ਵੀ ਥੱਲੇ ਆਈ ਇਹ ਤੋਂ।
ਹਨਾ?
ਹਾਂ।
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਇੱਕ ਵਾਰ, ਹਨਾ?
ਕੰਡੀਸ਼ਨ ਦਾ ਫੁੱਲ ਸਾਫ ਆ ਢਿੱਲੋਂ, ਚੰਗੀ ਤਰ੍ਹਾਂ ਕੈਮਰਾ ਮਰਾ ਦੇ।
ਬਿਲਕੁਲ ਬਾਈ।
ਅੱਗੋਂ ਪਿੱਛੋਂ ਸਾਰਾ ਦਿਖਾ ਦੇ।
ਸਾਰਾ ਦਿਖਾ ਦਿੰਦਾ।
ਮਗਰਾੜ ਮਗਰੂੜ ਦਿਖਾ, ਉੱਤੇ ਬੰਦਾ ਹੀ ਨਹੀਂ ਬੈਠਾ।
ਨਹੀਂ, ਸੋਹਣਾ ਪਿਆ ਹਨਾ। ਬਾਕੀ 21 ਮਾਡਲ ਆ ਗਿਆ ਨਾ, 21 ਮਾਡਲ ਚ ਇਹਨੂੰ ਕੀ ਹੋਣਾ ਹੈ, ਇੰਨੇ ਐਡੇ ਮਾੜੇ ਲੋਹੇ ਨਹੀਂ ਹੁੰਦੇ ਜਿੱਡੇ ਆਪਾਂ ਸੋਚ ਲੈਂਦੇ ਆ, ਹਨਾ। ਬਾਕੀ ਬੈਕ ਤੋਂ ਤੁਸੀਂ ਚੈੱਕ ਕਰ ਲਓ, ਫੱਟੀ ਵਗੈਰਾ, ਡਰਾਬਰ ਵਗੈਰਾ, ਟਾਪ ਲਿੰਕ, ਹੁੱਕ ਵਗੈਰਾ ਸਾਰਾ ਸਾਰਾ ਨਾਲ ਆ ਗਿਆ।
ਸਾਰਾ ਸਮਾਨ ਨਾਲ ਆ,
ਤੇ ਕੰਡੀਸ਼ਨ ਵੀ ਯਾਰ 23, 24, 24, 25 ਦੇ ਬਰਾਬਰ ਦੀ ਪਈ ਹੈ, ਕੋਈ ਸ਼ੱਕ ਨਹੀਂ ਹੈ ਨਾ।
ਪੂਰਾ ਚੰਗਾ,
ਕਮੈਂਟਾਂ 'ਚ ਕੋਈ ਬੇਸ਼ੱਕ ਕੁਛ ਹੀ ਕਹੀ ਜਾਵੇ ਵੀ ਤੁਸੀਂ ਜੇ ਕਰਦੇ ਹੋ, ਆਹ ਚੀਜ਼ਾਂ ਤੋਂ ਇੱਥੋਂ ਪਤਾ ਲੱਗ ਜਾਂਦਾ। ਆਹ ਦੇਖੀ ਹੈ ਨਾ।
ਹਾਂ।
ਆਹ ਚੀਜ਼ਾਂ ਪਲੇਟਾਂ ਆ ਗਈਆਂ ਜਿਹੜੀਆਂ ਹਨਾ। ਤੇ ਕਿੰਨੇ ਦਾ ਹੋ ਜਾਊਗਾ ਫਿਰ ਗਗਨ ਇਹ?
ਇਹਦੀ ਵੀਰੇ 6 ਲੱਖ ਰੁਪਈਆ ਡਿਮਾਂਡ ਆ।
6 ਲੱਖ ਡਿਮਾਂਡ ਆ ਗਈ ਇਹਦੀ। ਅੱਛਾ।
ਤੇ 5.80 ਦਾ ਦੇ ਦਿਆਂਗੇ।
5,80,000 ਦਾ ਦੇ ਦਿਆਂਗੇ। ਨੰਬਰ ਇਹ ਵੀ ਹਰਿਆਣਾ ਹੈ ਨਾ?
ਨੰਬਰ ਇਹ ਵੀ ਹਰਿਆਣਾ, NOC ਮਿਲ
NOC ਆ ਜਾਊਗੀ, ਬੀਮਾ ਮਾਲਕ ਦਾ, NOC ਇਹਨੇ ਲੈ ਕੇ ਦੇਣੀ।
ਹਾਂਜੀ, ਹਾਂਜੀ।
ਤੇ ਉਸ ਤੋਂ ਅੱਗੇ 744 ਫੇਰ ਆ ਗਿਆ, FE ਆ ਗਿਆ ਇਹ।
FE 2012 model ਆ ਗਿਆ।
ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾ ਦੇ।
ਕਿੰਨੇ ਕੁ ਆ ਗਏ ਅਗਲੇ?
ਅਗਲੇ ਟਾਇਰ 50 ਪੈਸੇ ਆ। ਪਿਛਲੇ ਟਾਇਰ 90 95 ਪੈਸੇ।
90 95। ਤੇ ਏਅਰ ਕਲੀਨਰ ਆ ਗਿਆ ਸੁੱਕਾ, ਹਨਾ?
ਸੁੱਕਾ, ਹਾਂ, ਇਹ ਸ਼ੌਂਕ ਨਾਲ ਲਾਇਆ ਬੰਦੇ ਕਿਰਲੋਸਕਰ ਇੰਜਨ ਹੈ ਢਿੱਲੋਂ।
ਕਿਸੇ ਨੇ ਲਾ ਲਿਆ ਹੋਊਗਾ ਸ਼ੌਂਕ ਨਾਲ, ਹਨਾ? ਵਾਹ, ਬਸ ਸਭ ਤੋਂ ਵੱਡੀ ਚੀਜ਼ ਇਹ ਹੈ ਨਾ।
ਹਾਂ।
ਬਹੁਤ ਲੋਕ ਸ਼ੌਕੀਨ ਨੇ ਇਹਦੇ ਕਿਰਲੋਸਕਰ ਦੇ। ਚੈੱਕ ਕਰ ਲਓ ਤੁਸੀਂ ਇੱਕ ਵਾਰ, ਆ ਆ ਗਿਆ, ਆ ਲਓ, ਚੈੱਕ ਕਰੋ ਚੈੱਕ, ਹਨਾ। ਤੇ ਗੇਅਰ ਇੰਜਨ ਕੰਨੀਓਂ ਕਿਵੇਂ ਹੈ?
ਗੇਅਰ ਇੰਜਨ ਦਾ ਜਮਾਂ ਫੁੱਲ ਚੰਗਾ, ਆਵਾਜ਼ ਬੂਝ ਜਮਾਂ ਐਨ ਪੂਰੀ ਵਧੀਆ।
ਗਾਣੇ ਜੇ ਗਿਣਦੇ ਹੁੰਦੇ ਨੇ, ਹਰ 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 ਜੀ ਮਾਰਦਾ ਹੈ।
ਸੀਟੀ ਮਾਰਦਾ ਜੀ।
ਸੀਟੀ ਮਾਰਦਾ ਹੈ।
ਹਾਂਜੀ।
ਤੇ ਰੰਗ ਪੇਂਟ ਤੇ ਇਹਦਾ ਵੀ ਸਾਰਾ ਨਾਲ ਦੀ ਦਿਸੀ ਜਾਂਦਾ ਹਨਾ।
ਨਾਲ ਦਾ। ਬਠਿੰਡਾ ਨੰਬਰ ਆ, ਪਹਿਲੀ ਪਾਰਟੀ ਦਾ।
PB number ਆ ਗਿਆ।
ਹਾਂਜੀ।
ਬਠਿੰਡਾ ਲੋਕਲ, ਪਹਿਲੀ ਪਾਰਟੀ ਦਾ, 3,75,000 ਰੁਪਇਆ ਡਿਮਾਂਡ ਆ ਗਈ ਇਹਦੀ। ਤੇ ਬਾਕੀ ਫਿਰ ਇਹ ਕਿੱਥੋਂ ਕੁ ਤੱਕ ਹੋ ਜਾਊਗਾ?
ਇਹ ਦੇ ਦਾਂਗੇ ਜੀ ਆਪਾਂ 3.5 ਦਾ ਢਿੱਲੋਂ।
3.5 ਲੱਖ ਰੁਪਏ ਦਾ ਟਰੈਕਟਰ ਤੁਹਾਨੂੰ ਇਹ ਮਿਲ ਜੂਗਾ। ਤੇ ਉਸ ਤੋਂ ਅੱਗੇ ਤਾਂ ਫਿਰ ਉਹ ਆ ਗਿਆ ਵੀ ਜਿਹਤੇ ਦੁਨੀਆ ਮਰਦੀ ਹੈ।
ਹਾਂਜੀ।
ਇਹਦੀ ਕੀ ਸਟੋਰੀ ਹੈ?
2017 ਮਾਡਲ, ਸਪੈਸ਼ਲ ਐਡੀਸ਼ਨ ਆ। ਅਗਲੇ ਟਾਇਰ ਬਾਈ ਜੀ ਨਾਲ ਦੇ ਆ। ਪਿਛਲੇ ਟਾਇਰ BKT ਦੇ ਆਪਾਂ ਪਾਏ ਆ, ਬਿੱਲ ਤੁਹਾਨੂੰ ਮਿਲ ਜੂਗਾ।
ਇਹ ਬਿੱਲ ਇਹਦਾ ਤਾਂ ਉੱਤੇ ਹੀ ਲਈ ਫਿਰਦਾ ਤੂੰ। ਆਹ ਦੇਖ ਲਓ, ਆਹ ਲਈ ਫਿਰਦਾ ਬਿੱਲ, ਹਨਾ?
ਹਾਂ।
ਆਹ ਬਿੱਲ ਹੀ ਸਮਝ ਲਓ। ਪਲੱਸ ਆ ਗਿਆ 55 ਕੈਟਾਗਰੀ ਚ।
ਪੂਰਾ ਚੰਗਾ ਟਰੈਕਟਰ ਆ, ਫੁੱਲ ਟੌਪ।
ਫੁੱਲ ਟੌਪ ਆ ਗਿਆ ਹਨਾ, ਜਦੋਂ ਆਪਾਂ ਫੁੱਲ ਟੌਪ।
ਲਿਫਟ ਕਪੈਸਿਟੀ ਵਾਲਾ ਜੈਕ ਵੀ ਲੱਗਿਆ ਹੋਇਆ।
ਜੈਕ ਲੱਗੇ ਆ ਇਹਦੇ, ਆਏ ਆ ਜੈਕ ਇਹਨਾਂ
ਹਾਂ, ਜੈਕ ਜੁੱਕ ਸਾਰਾ ਕੁਝ ਲੱਗਿਆ ਹੋਇਆ।
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਧੁੱਪੇ ਖੜਾ ਹੈ, ਜਮਾ ਮੱਖੀ ਤਿਲਕਦੀ ਹੈ, ਫਾਈਬਰ ਹੁੱਡ ਲੱਗਿਆ ਹੈ। ਨੰਬਰ ਕਿੱਥੋਂ ਦਾ ਆ ਗਿਆ ਕਨੇ ਦਾ?
ਨੰਬਰ ਪੰਜਾਬ ਦਾ ਆ ਗਿਆ।
ਇਹਦਾ ਨੰਬਰ ਪੰਜਾਬ ਆ ਗਿਆ। ਗਰਾਊਂਡ PTO full top ਜਦੋਂ ਕਹਿਤਾ ਆਪਾਂ, ਸਾਰੀਆਂ ਗੱਲਾਂ ਵਿੱਚ ਹੀ ਆ ਗਈਆਂ ਨਾ। 6.35 ਡਿਮਾਂਡ ਹੈ, ਫਿਰ ਇਹਦਾ ਕੀ ਕਰ ਦੇਂਗਾ?
ਇਹ 6 ਲੱਖ ਦਾ ਦੇ ਦਾਂਗੇ ਢਿੱਲੋਂ।
35,000 ਰੁਪਏ ਚੋਂ ਘਟਾਤਾ ਹਨਾ।
ਹਾਂਜੀ।
ਦੋਸਤੋ, ਅੱਗੇ ਆਲ ਰਾਊਂਡਰ ਆ ਗਿਆ ਇਹ 750 ਸੋਨਾਲੀਕਾ। ਆਲ ਰਾਊਂਡਰ ਕਿਉਂ ਕਿਹਾ? ਕਿਉਂਕਿ ਕਿਸੇ ਕੰਮ 'ਚ ਲੈ ਲਓ ਤੁਸੀਂ ਇਹਨੂੰ, ਚਾਹੇ ਖੇਤੀ ਹੋਵੇ, ਚਾਹੇ ਕਿਰਾਏ ਤੇ ਹੋ ਜਾਓ। ਇਹਦੀ ਕੀ ਸਟੋਰੀ ਹੈ ਕਹਾਣੀ?
2014 ਮਾਡਲ ਟਰੈਕਟਰ ਆ। ਢਿੱਲੋਂ, ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਤੇ ਨਿਗਾਹ ਮਰਾ ਦੇ।
ਬਿਲਕੁਲ ਬਾਈ।
ਪਿਛਲੇ ਟਾਇਰ 15 ਦੇ, ਚਾਰੇ ਟਾਇਰ 80 ਪੈਸੇ ਹੈਗੇ ਆ ਜੀ।
ਪਿਛਲੇ ਟਾਇਰ 14 ਦੇ ਨਹੀਂ, 15 ਦੇ ਆ ਹਨਾ?
15 ਦੇ, ਹਾਂ।
15 ਦੇ ਪਿਛਲੇ ਟਾਇਰ ਆ ਗਏ। ਤੇ 80 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ, ਤੁਸੀਂ ਚੈੱਕ ਕਰ ਲਓ।
80 ਪੈਸੇ ਰੰਗ ਦੀ ਕੰਡੀਸ਼ਨ ਪਈ ਹੈ।
80 ਪੈਸੇ ਰੰਗ ਦੀ ਕੰਡੀਸ਼ਨ। ਮਾਡਲ ਕਿੰਨੇ ਦੱਸਿਆ ਸੀ?
14 ਜੀ।
14 ਚ 80 ਪੈਸੇ ਰੰਗ ਦੀ ਕੰਡੀਸ਼ਨ ਬਹੁਤ ਹੁੰਦੀ ਹੈ ਹਨਾ।
ਹਾਂਜੀ।
11-12 ਸਾਲ ਹੋ ਗਏ ਟਰੈਕਟਰ ਇਹਨੂੰ। ਬਾਕੀ ਡਬਲ ਕਲੱਚ ਹੈ, ਡਿਸਟ੍ਰੀਬਿਊਟਰ,
ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ।
ਸੈਕੰਡ ਫੁੱਲ ਟੌਪ ਆ ਗਿਆ, ਸਮਝ ਲੈ ਕੱਲਾ 3 ਸਪੀਡ ਨਹੀਂ।
ਹਾਂਜੀ, ਹਾਂਜੀ।
2 ਸਪੀਡਾਂ ਚ ਆ ਗਿਆ ਹਨਾ। ਨੰਬਰ ਬਠਿੰਡਾ ਇਹ?
ਬਠਿੰਡਾ ਜੀ, ਪਹਿਲੀ ਪਾਰਟੀ।
ਨੰਬਰ ਬਠਿੰਡਾ ਆ ਗਿਆ। ਕਿੰਨੇ ਦਾ ਹੋ ਜਾਊਗਾ?
ਇਹ ਟਰੈਕਟਰ ਦਾ ਮੰਗਦੇ ਆ ਆਪਾਂ 4,65,000 ਰੁਪਏ।
ਅੱਛਾ, ਮੰਗ ਆ ਜਿਹੜੀ ਡਿਮਾਂਡ ਹੈ 4,65,000 ਰੁਪਏ।
4,40,000 ਦਾ ਟਰੈਕਟਰ ਦੇ ਦਿਆਂਗੇ।
4,40,000 ਦਾ। ਹੋ ਗਏ ਆਪਣੇ ਇਹ ਪੰਜ?
ਹਾਂ, ਹੋ ਗਏ।
ਅਗਲੇ ਪੰਜ ਅਗਲੀ ਵੀਡੀਓ ਚ ਆਉਂਦੇ ਆ ਤੇ ਨੰਬਰ ਬੋਲ ਦੇ ਕਰਾਂ।
99887 45430।
ਲਓ ਵੀ ਦੋਸਤੋ, ਨੰਬਰ ਭਰਾ ਦਾ ਆ ਗਿਆ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ, ਧੰਨਵਾਦ ਜੀ।
ਧੰਨਵਾਦ।